ਮੈਂ ਧੰਨਵਾਦ ਕਰਦਾ ਹਰਨੇਕ ਜੀ ਦਾ, ਜਿਨ੍ਹਾਂ ਨੇ ਜਾਣੂ ਕਰਾਇਆ ਵੀ ਦਾਦਰਾ ਜੀ ਸਾਡੇ ਵਿੱਚ ਪਹੁੰਚ ਗਏ ਆ। ਤੋ ਸਾਧ ਸੰਗਤ ਜੀ, ਬੇਨਤੀ ਇਹੀ ਆ ਵੀ ਨਗਰ ਪੁਰਾਣਾ ਮਿਸ਼ਨਰੀ ਪਿੰਡ ਵਾ, ਮੇਰਾ ਆਪਣਾ ਹੀ ਪਿੰਡ ਵਾ ਮੇਰੇ ਇਲਾਕੇ ਦਾ, ਔਰ ਸਾਰੀਆਂ ਮਾਤਾਵਾਂ ਭੈਣਾਂ ਜਾਣੂ ਆ, ਇਸ ਨਗਰ ਚ ਆਉਂਦੇ ਜਾਂਦੇ ਰਹਿੰਦੇ ਆ, ਦੁੱਖ ਸੁੱਖ ਚ ਖੜਦੇ ਆ। ਔਰ ਸਾਡੇ ਐਡਵੋਕੇਟ ਸਾਹਿਬ, ਉਹਨਾਂ ਬਾਰੇ ਮੈਂ 2 ਮਿੰਟ ਸਿਰਫ ਲੈਣੇ ਆ ਕਿ ਐਡਵੋਕੇਟ ਸਾਹਿਬ, ਇਹਨਾਂ ਦਾ ਜੱਦੀ ਪਿੰਡ ਨਾਰੂ ਨੰਗਲ, ਹੁਸ਼ਿਆਰਪੁਰ ਤੋਂ 20 ਕਿਲੋਮੀਟਰ, ਕੱਚੇ ਰਸਤਿਆਂ ਤੇ ਪੈਦਲ ਆ ਕੇ ਹੁਸ਼ਿਆਰਪੁਰ ਇਹਨੀ ਪੜ੍ਹਾਈ ਕੀਤੀ, ਗਰੀਬੀ ਦੇ ਵਿੱਚ ਵਕਾਲਤ ਦੀ ਪੜ੍ਹਾਈ ਕੀਤੀ ਔਰ ਵਕੀਲ ਬਣੇ। ਔਰ ਉਹ ਤੋਂ ਬਾਅਦ ਅੱਛੇ ਢੰਗ ਨਾਲ ਪ੍ਰੈਕਟਿਸ ਕਰਕੇ ਆਧਾਰ ਬਣਾਇਆ ਇਲਾਕੇ ਦੇ ਵਿੱਚ। ਉਹਦੇ ਨਾਲ ਨਾਲ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਮਿਸ਼ਨ ਨਾਲ ਜੁੜ ਕੇ ਗਰਾਊਂਡ ਤੱਕ ਜਾ ਕੇ ਕੇਡਰ ਕੈਂਪ ਲਾ ਕੇ ਸਮਾਜ ਨੂੰ ਜਗਾਇਆ, ਬਹੁਜਨ ਸਮਾਜ ਨੂੰ ਹੁਕਮਰਾਨ ਬਣਾਉਣ ਦੀ ਜਿਹੜੀ ਗੱਲ ਕੀਤੀ। ਔਰ ਦੋ ਵਾਰ ਇਹ ਜਿਹੜਾ ਜ਼ਿਲ੍ਹਾ ਬਾਰ ਐਸੋਸੀਏਸ਼ਨ ਉਹਦੇ ਪ੍ਰਧਾਨ ਬਣੇ ਆ। ਤਕਰੀਬਨ 800 ਵਕੀਲ ਹੁਸ਼ਿਆਰਪੁਰ ਜਿਹੜਾ ਜ਼ਿਲ੍ਹੇ ਦਾ ਬਾਰ ਐਸੋਸੀਏਸ਼ਨ ਦਾ, ਉਹਦੇ ਇਹ ਪ੍ਰਧਾਨ ਚੁਣੇ ਗਏ ਆ। ਔਰ ਖੁਸ਼ੀ ਦੀ ਗੱਲ ਇਹ ਆ ਵੀ ਪਿਛਲੇ ਜਿੱਦਣ ਤੋਂ ਉਮੀਦਵਾਰ ਐਲਾਨੇ, 200 ਵਕੀਲ ਤਾਂ ਇਹਨਾਂ ਦੇ ਨਾਲ ਚੱਲ ਰਿਹਾ ਸੀ ਪਹਿਲਾਂ, ਲੇਕਿਨ ਪਰਸੋਂ ਤੋਂ ਜਿਹੜੇ ਬਾਕੀ ਵਕੀਲ ਵੱਖ-ਵੱਖ ਪਾਰਟੀਆਂ ਵਿੱਚ ਵੀ ਬੈਠੇ ਸੀ, ਉਹਨਾਂ ਨੇ ਵੀ ਕਿਹਾ ਵੀ ਸਾਡਾ ਵਕੀਲ ਭਰਾ ਖੜਾ, ਇਸ ਕਰਕੇ ਅਸੀਂ ਹੁਣ ਪਾਰਟੀਆਂ ਦੀ ਗੱਲ ਨਹੀਂ ਮੰਨਣੀ। ਆਪਣੇ ਵਕੀਲ ਭਰਾ ਨੂੰ ਜਿਤਾਉਣ ਦੇ ਲਈ ਪੱਬਾਂ ਭਾਰ ਹੋ ਕੇ ਉਹ ਡਟ ਗਏ। ਤਾਂ ਹੁਣ ਸਾਡੀ ਵੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਵੀ ਉਹਨਾਂ ਨੇ ਇਹਨਾਂ ਨੂੰ ਪ੍ਰੈਜ਼ੀਡੈਂਟ ਵੀ ਬਣਾਇਆ, ਹੁਣ ਉਹ ਐਮਪੀ ਬਣਾਉਣ ਲਈ ਤੁਰ ਪਏ ਆ। ਔਰ ਸਾਡੇ ਗਰਾਊਂਡ ਦੇ ਇਹ ਵਰਕਰ ਆ ਔਰ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਇਹਨੀ ਕੰਮ ਕੀਤਾ, ਜਨਰਲ ਸੈਕਟਰੀ ਵੀ ਰਹੇ ਆ, ਪਾਰਟੀ ਦੇ ਬੁਲਾਰੇ ਵੀ ਰਹੇ ਆ। ਔਰ ਸਾਡੀ ਹੁਣ ਜ਼ਿੰਮੇਵਾਰੀ ਬਣਦੀ ਇਹਨਾਂ ਨੂੰ ਲੋਕ ਸਭਾ ਵਿੱਚ ਭੇਜਣਾ, ਕਿਉਂਕਿ ਤੁਸੀਂ ਜਾਣਦੇ ਆ ਬਾਕੀ ਪਾਰਟੀਆਂ ਦੇ ਜਿਹੜੇ ਵੀ ਉਮੀਦਵਾਰ ਆ, ਉਹ ਦਲ ਬਦਲੂ। ਜਿਹੜੇ ਲੋਕ ਆਪਣੇ ਹਿੱਤਾਂ ਦੀ ਖਾਤਰ ਪਾਰਟੀਆਂ ਬਦਲ ਕੇ ਛੜੱਪੇ ਮਾਰ ਜਾਂਦੇ ਆ, ਉਹ ਕਦੇ ਵੀ ਕੌਮ ਦੇ ਜਾਂ ਪਾਰਟੀ ਦੇ ਹਿਤੈਸ਼ੀ ਨਹੀਂ ਹੁੰਦੇ। ਤੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਦੂਸਰੀਆਂ ਪਾਰਟੀਆਂ ਦੇ ਜਿਹੜੇ ਆਗੂ ਆ, ਜਿੱਦਾਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਆ, ਉਹ ਪਹਿਲਾਂ ਬੀਜੇਪੀ ਵਿੱਚ ਸੀਗੇ, ਫਿਰ 2012 ਚ ਉਹਨਾਂ ਨੇ ਕਾਂਗਰਸ ਤੋਂ ਇਲੈਕਸ਼ਨ ਲੜੀ, ਦੋ ਵਾਰ ਫਿਰ 17 ਤੇ 22 ਚ ਐਮਐਲਏ ਬਣੇ, ਹੁਣ ਪਿੱਛੇ ਜਿਹੇ ਝਾੜੂ ਆਪਣੇ ਗਲ 'ਚ ਪਾ ਲਿਆ। ਤੋ ਇਸ ਕਰਕੇ ਇਦਾਂ ਦੇ ਲੋਕਾਂ ਨੂੰ ਪਛਾੜ ਕੇ ਆਪਾਂ ਨੇ ਜਿਹੜਾ ਸਾਡਾ ਜਮਾਂਦਰੂ, ਜਿਹੜਾ ਸਾਡਾ ਵਰਕਰ ਵਾ ਪਾਰਟੀ ਦਾ, ਗਰਾਊਂਡ ਤੋਂ ਚੱਲਿਆ ਵਰਕਰ ਵਾ, ਉਹਨਾਂ ਨੂੰ ਆਪਾਂ ਨੇ ਪਾਰਲੀਮੈਂਟ ਭੇਜਣਾ, ਕਿਉਂਕਿ ਗਰੀਬ ਜਿਹੜਾ ਹੁੰਦਾ, ਗਰੀਬ ਨੇ ਗਰੀਬੀ ਝੱਲੀ ਹੁੰਦੀ, ਦੇਖੀ ਹੁੰਦੀ, ਆਪਣੇ ਤਨ ਤੇ ਹੰਢਾਈ ਹੁੰਦੀ, ਇਹਨਾਂ ਨੂੰ ਸਾਡੇ ਦੁੱਖ ਦਾ ਪਤਾ। ਹੁਣ ਜਿਸ ਬੰਦੇ ਨੂੰ 2, 4, 5 ਲੱਖ ਦੀ ਰੋਜ਼ ਦੀ ਕਮਾਈ ਆ, ਉਸ ਬੰਦੇ ਨੇ ਤਾਂ ਸਿਆਸਤ ਵਿੱਚ ਜਿਹੜਾ ਹਿੱਸਾ ਆ, ਆਪਣੇ ਕਾਰੋਬਾਰ ਬਚਾਉਣ ਲਈ ਜਾਂ ਆਪਣੇ ਕਾਲੇ ਕੰਮਾਂ ਨੂੰ ਲੁਕਾਉਣ ਲਈ ਉਹ ਸਿਆਸਤ ਵਿੱਚ ਆਉਂਦਾ ਹੈ। ਲੇਕਿਨ ਇਹਨਾਂ ਦੀ ਜਿਹੜੀ ਮਨਸ਼ਾ ਆ, ਇਹ ਆਪਣਾ ਪਰਿਵਾਰ ਬਹੁਤ ਵਧੀਆ ਚਲਾ ਰਹੇ ਆ, ਬੜੀ ਪ੍ਰੈਕਟਿਸ ਵਾ ਇਹਨਾਂ ਦੀ। ਲੇਕਿਨ ਇਹਨਾਂ ਦੀ ਜਿਹੜੀ ਮਨਸ਼ਾ ਆ, ਉਹ ਇਹ ਆ ਵੀ ਜਿਹੜਾ ਸਾਡਾ ਸਮਾਜ ਉਹ ਇਸ ਗੱਲੋਂ ਅਣਜਾਣ ਆ ਕਿ ਜਿਹੜਾ ਸਾਡੇ ਦੇਸ਼ ਦਾ ਬਜਟ ਆ 45 ਲੱਖ ਕਰੋੜ ਦਾ, ਉਹਦੇ ਵਿੱਚ ਬਣਦਾ ਜਿਹੜਾ ਸਾਡੇ ਸਮਾਜ ਦਾ ਹਿੱਸਾ ਸਾਨੂੰ ਨਹੀਂ ਮਿਲ ਰਿਹਾ। ਜਿਹੜੇ ਵੀ ਹੁਣ ਤੱਕ ਪਾਰਲੀਮੈਂਟ ਮੈਂਬਰ ਚੁਣਦੇ ਆ, ਉਹ ਰਜਵਾੜਿਆਂ ਦੀ ਗੱਲ ਕਰਦੇ ਆ, ਅਡਾਨੀ, ਅੰਬਾਨੀ, ਟਾਟਾ, ਬਿਰਲਿਆਂ ਦਾ ਹੀ ਘਰ ਭਰਦੇ ਆ। ਅਗਰ ਸਾਥੀਓ ਇਹਨਾਂ ਨੂੰ ਅਸੀਂ ਭੇਜਦੇ ਆ, ਉਹ ਇਹ ਸਾਡੇ ਹੱਕ, ਜਿਹੜਾ ਸਾਡਾ ਹੱਕ ਵਾ, ਉਹਦੇ ਲਈ ਇਹ ਸਿਕਿਉਰਿਟੀ ਆ, ਉਹ ਸਾਡੇ ਲਈ ਹੱਕ ਲੈ ਕੇ ਆਣਗੇ। ਸਾਡੀ ਗਰੀਬੀ ਗੁਰਬਤ ਦੂਰ ਕਰਨ ਲਈ ਜਿੰਨੇ ਵੀ ਪਲਾਨ ਹੁੰਦੇ ਸੈਂਟਰ ਲੈਵਲ ਤੇ, ਉਹ ਪੂਰੇ ਲਾਗੂ ਕਰਾਉਣਗੇ। ਪੜ੍ਹੇ ਲਿਖੇ ਆ, ਸੂਝਵਾਨ ਆ, ਔਰ ਸਾਡੀ ਇਹ ਜ਼ਿੰਮੇਵਾਰੀ ਬਣਦੀ ਵੀ ਆਪਣੀ ਗਰੀਬੀ ਗੁਰਬਤ ਦਾ ਅੰਤ ਕਰਨ ਦੇ ਲਈ, ਆਪਣਾ ਤੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਵਾ, ਉਹ ਸੁਰੱਖਿਅਤ ਕਰਨ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਸਾਡੇ ਵੀਰ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਅਸੀਂ ਪਾਰਲੀਮੈਂਟ ਵਿੱਚ ਭੇਜ ਕੇ ਭੈਣ ਕੁਮਾਰੀ ਮਾਇਆਵਤੀ ਜੀ ਸਾਡੇ ਰਾਸ਼ਟਰੀ ਪ੍ਰਧਾਨ, ਉਹਨਾਂ ਨੂੰ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਦਈਏ ਤੇ ਆਪਣਾ ਖੁਸ਼ਹਾਲੀ ਵਾਲਾ ਇੱਥੇ ਜੀਵਨ ਬਤੀਤ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਜੈ ਭੀਮ, ਜੈ ਭਾਰਤ। ਬਹੁਤ ਵਧੀਆ ਚੌਧਰੀ ਗੁਰਨਾਮ ਸਿੰਘ ਜੀ ਨੇ ਵਿਚਾਰ ਰੱਖੇ ਆ। ਅੱਗੇ ਮੈਂ ਬੇਨਤੀ ਕਰਦਾ ਸਾਡੇ ਵਿਦੇਸ਼ਾਂ ਤੋਂ ਆਏ ਭਗਵਾਨ ਸਿੰਘ ਚੌਹਾਨ ਜੀ, ਜਨਰਲ ਸਕੱਤਰ ਪੰਜਾਬ, ਉਹ ਵੀ ਆਪਣੇ ਵਿਚਾਰ ਰੱਖਣ ਜੀ। ਜੈ ਭੀਮ।